डेंगू ਬੁਖਾਰ ਜਿਹੜਾ ਹੈ ਖੈਦਾ ਖਤਰਨਾਕੀ ਬਿਮਾਰੀ ਹੈ ਕਿਉਂਕਿ ਜਦੋਂ ਇਹ ਫੈਲ ਜਾਂਦਾ ਹੈ ਤੇ ਫਿਰ ਇਹ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ ਤਰ੍ਹਾਂ ਦੇ ਘਰ ਜਿਹੜੇ ਆ ਉਹ ਫਿਰ ਇਹ ਆਪਣੀ ਲਪੇਟ ਵਿੱਚ ਲੈ ਲਿੰਦਾ ਹੈ ਸਿਕਾ ਉਹਨਾਂ ਨੂੰ ਲੋਕਾਂ ਨੂੰ ਅਵੇਅਰ ਕਰਦੇ ਕਿ ਇੱਥੇ ਪਾਣੀ ਖੜਾ ਨਹੀਂ ਰਹਿਣ ਦੇਣਾ ਹਰ ਹਫਤੇ ਹਰਵੀ ਫਰਾਈਡੇ ਕੈਂਪੇਨ ਹੁੰਦੀ ਹੈ ਸ਼ੁੱਕਰਵਾਰ ਦੇ ਸ਼ੁੱਕਰਵਾ ਨਵਾਂ ਪੰਜਾਬ ਸਟਾਫ ਰੇਡ ਪਾਸਿੰਗ ਅਸਿਸਟੈਂਟ ਮਲੇਰੀਆ ਅਫਸਰ ਗੁਰਦਾਸਪੁਰ ਸਰ ਜੇਪੂ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਜਿਹਾ ਖਤਰਨਾਕ ਹੈ ਔਰ ਜੇ ਦੇਖਿਆ ਜਾਵੇ ਤਾਂ ਉਸ ਨੂੰ ਪਛਨਾ ਕਿਤਾ ਹੈ ਡੇਂਗੂ ਬੁਖਾਰ ਜਿਹੜਾ ਹੈ ਹੈ ਤਾਂ ਖਤਰਨਾਕੀ ਬਿਮਾਰੀ ਹੈ ਹਾਂ ਕਿਉਂਕਿ ਜਦੋਂ ਇਹ ਫੈਲ ਜਾਂਦਾ ਹੈ ਤੇ ਫਿਰ ਇਹ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ ਘਰਾਂ ਦੇ ਘਰ ਜਿਹੜੇ ਆ ਉਹ ਫਿਰ ਇਹ ਆਪਣੀ ਲਪੇਟ ਵਿੱਚ ਲੈ ਲਿੰਦਾ ਹੈ ਇਹ ਤੋਂ ਬਚਾ ਲਈ ਕੀ ਕਹਿ ਬੋਲੇਗੇ ਇਹਦੇ ਬਚਾ ਲਈ ਸਾਨੂੰ ਆਪਣੇ ਘਰ ਦੇ ਵਿੱਚ ਆਲੇ-ਦੁਆਲੇ ਔਰ ਘਰ ਦੇ ਵਿੱਚ ਸਫਾਈ ਰੱਖਣੀ ਚਾਹੀਦੀ ਹੈ ਸਭ ਤੋਂ ਵਧੀਆ ਜਿਹੜੀ ਗੱਲ ਹੈ ਸਭ ਤੋਂ ਮੇਜਰ ਇਸ ਤੋਂ ਬਚਨ ਵਾਸਤੇ ਬਚਾ ਵਾਸਤੇ ਸਾਨੂੰ ਸਾਡੇ ਘਰ ਵਿੱਚ ਕੂਲਰ ਲੱਗੇ ਆ ਔਰ ਫ੍ਰਿਜਾ ਲੱਗੀਆਂ ਗਮਲੇ ਲੱਗੇ ਆ ਔਰ ਫਾਲਤੂ ਦੇ ਟਾਇਰ ਜਾਂ ਕੋ ਟਿੱਪਲ ਜਿਹੜੀ ਆਪਾਂ ਕੋਠੇ ਤੇ ਰੱਖੀਆਂ ਨੇ ਉਹਨਾਂ ਦੇ ਵਿੱਚ ਪਾਣੀ ਨਹੀਂ ਖੜਾ ਹੁੰਦਾ ਆਪਾਂ ਨੂੰ ਕੋਈ ਵੀ ਟੁੱਟਾ ਭੱਜਾ ਬਰਤਨ ਸਾਈਡ ਤੇ ਮਿਲਦਾ ਜਾਂ ਰਸਤੇ 'ਚ ਹੁੰਦੇ ਜਾਂਦੇ ਕਿਤੇ ਮਿਲਦਾ ਜਿਹਦੇ ਵਿੱਚ ਪਾਣੀ ਖੜਾ ਉਹਨੂੰ ਬਰਤਨ ਨੂੰ ਮੁੱਦਾ ਮਾਰ ਦੋ ਜਾਂ ਬਰਤਨ ਨੂੰ ਤੋੜ ਦੇਣਾ ਚਾਹੀਦਾ ਘਰਾਂ ਦੇ ਵਿੱਚ ਜਿਹੜੇ ਸਾਡੇ ਕੂਲਰ ਲੱਗੇ ਹੋਏ ਉਹਨਾਂ ਵਿੱਚ ਪਾਣੀ ਜਿਹੜਾ ਹੈ ਉਹ ਆਪਾਂ ਨੂੰ ਤੀਜੇ ਚੌਥੇ ਦਿਨ ਜਿਹੜਾ ਉਹ ਸਾਫ਼ ਕਰ ਦੇਣਾ ਚਾਹੀਦਾ ਹੈ 7 ਦਿਨ ਜਿਹੜਾ ਉਹਦੇ ਵਿੱਚ ਪਾਣੀ ਲਗਾਤਾਰ ਨਹੀਂ ਰਹਿਣਾ ਚਾਹੀਦਾ ਉਹ ਪਾਣੀ ਨੂੰ ਸੁਕਾ ਪਾਣੀ ਡੋਲ ਕੇ ਔਰ ਪਾਣੀ ਨੂੰ ਘਟੋ ਘਟ ਘੰਟਾ ਡੇਢ ਘੰਟਾ ਸ਼ਿਕਾ ਕੇ ਉਸ ਤੋਂ ਬਾਅਦ ਫਿਰ ਵਸ ਤੇ ਉਸ ਤੋਂ ਬਾਅਦ ਜਿਹੜੀਆਂ ਫ੍ਰਿਜਾਂ ਨੇ ਸਾਡੀਆਂ ਫ੍ਰਿਜਾਂ ਦੀ ਬੈਕ ਸਾਈਡ ਇੱਕ ਟ੍ਰੇ ਹੁੰਦੀ ਉਹ ਚ ਪਾਣੀ ਵੇਸ਼ਟ ਜਾਂਦਾ ਰਹਿਦਾ ਜਾਂਦਾ ਰਹਿਦਾ ਜਾਂਦਾ ਆਪਾਂ ਕਦੀ ਖਿਆਲ ਨਹੀਂ ਕਰਦੇ ਉਹ ਸਾਡੇ ਬੈਡਰੂਮਾਂ ਦੇ ਵਿੱਚ ਹੀ ਖੜੀਆਂ ਨੇ ਔਰ ਕਿਚਨ ਦੇ ਵਿੱਚ ਹੀ ਰੱਖੀਆਂ ਹੋਈਆਂ ਨੇ ਉਹ ਮਛਰ ਨੂੰ ਆਪਾਂ ਆਪਣੇ ਦੁਸ਼ਮਣ ਨੂੰ ਆਪਣੇ ਕੋਲ ਹੀ ਪਾਲ ਰਹੇ ਆ ਆਪਾਂ ਉਹ ਟਰੇ ਨੂੰ ਕਦੀ ਦੇਖਿਆ ਨਹੀਂ ਉਹ ਟਰੇ ਵੀ ਦੇਖਣੀ ਆ ਉਹਦੇ ਵਿੱਚ ਵੀ ਲਾਰਵਾ ਹੁੰਦਾ ਉਹਨੂੰ ਟਰੇ ਨੂੰ ਵੀ ਜੜਾ ਵਾ ਆਪਾਂ ਹਫਤੇ 'ਚ ਇੱਕ ਵਾਰੀ ਜੜਾ ਉਹ ਸਾਫ ਕਰਨਾ ਹੀ ਕਰਨਾ ਤਾਂ ਸਾਡਾ ਜੜਾ ਬਚਾਅ ਇਹੀ ਹੈ ਆਪਣੀ ਵੱਤ ਵਾ ਸਫਾਈ ਕੀਤੀ ਜਾਵੇ ਰਾਤ ਨੂੰ ਸੌਣ ਵਾਲੇ ਪੂਰੀਆਂ ਬਾਹਾਂ ਵਾਲੇ ਕੱਪੜੇ ਪਾਏ ਜਾਣ ਮਛਰ ਦਾਨੀਆਂ ਦੀ ਵਰਤੋਂ ਕੀਤੀ ਜਾਵੇ ਮਛਰ ਭਜਾਓ ਕਰੀਮਾਂ ਦੀ ਵਰਤੋਂ ਕੀਤੀ ਜਾਵੇ ਸਭ ਤੋਂ ਬੈਟਰ ਇਹੀ ਹੈ ਕਿ ਆਪਣੀ ਜੜੀ ਆਲੇ ਦੁਆਲੇ ਦੀ ਸਫਾਈ ਜੜੀ ਰੱਖੀ ਜਾਵੇ ਤੇ ਤਾਂ ਇਹ ਜਿਹੜਾ ਉਹ ਕੰਮਾਂ 'ਚ ਤਿਆਰੀ ਕੀ ਹੈ ਸਰਕਾਰੀ ਹਸਪਤਾਲਾਂ ਦੇ ਵਿੱਚ ਤਿਆਰੀ ਜਿਹੜੀ ਹੈ ਉਹ ਸਾਡੀ ਸਰਕਾਰ ਵੱਲੋਂ ਮਾਣਯੋਗ ਸਾਡੇ ਸਿਹਤ ਮੰਤਰੀ ਪ੍ਰਵੀਰ ਸਿੰਘ ਜੀ ਔਰ ਸਾਡੇ ਪ੍ਰੋਗਰਾਮ ਜ਼ਿਲ੍ਹਾ ਪ੍ਰੋਗਰਾਮ ਅਫਸਰ ਡਾਕਟਰ ਗੁਰਪ੍ਰੀਤ ਜੀ ਸਰਜਨ ਸਾਹਿਬ ਸਾਡੇ ਮਾਣਯੋਗ ਐਸਐਮਓ ਸਰ ਮਜਿੰਦਰ ਸਿੰਘ ਜੀ ਜਿਨ੍ਹਾਂ ਦੀ ਰਣਮੇਟ ਹੈ ਇਹ ਬੈਠੇ ਆ ਸਾਰਾ ਕੰਮ ਕਰ ਰਹੇ ਆ ਪੁਕਤਾ ਪ੍ਰਬੰਧ ਕੀਤੇ ਗਏ ਨੇ ਸਿਵਲ ਹਸਪਤਲ ਬਟਾਲਾ ਦੇ ਵਿੱਚ ਅਸੀਂ ਇਹ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਬਟਾਲਾ ਸ਼ਹਿਰ ਵਾਸੀਆਂ ਨੂੰ ਪਹਿਲੀ ਗੱਲ ਤਾਂ ਇਹ ਪੀ ਅਸੀਂ ਕੋਸ਼ਿਸ਼ ਕਰਾਂਗੇ ਟੀਮਾਂ ਹੀ ਇੰਨੀਆਂ ਸ਼ਹਿਰ ਦੇ ਵਿੱਚ ਅਦਾਜਤੇ ਪਿਆਹੀ ਡੇਂਗੂ ਨੂੰ ਲਾਰਵੇ ਨੂੰ ਉੱਠਣ ਨੂੰ ਦਵਾਗੇ ਲਾਰਵਾ ਪੈਦਾ ਨਹੀਂ ਹੋਣ ਦਵਾਗੇ ਬਾਈ ਚਾਂਸ ਜੇ ਕਿਤੇ ਇਹੋ ਜੀ ਨੋ ਬਤਾਉਂਦੀ ਹੈ ਤੇ ਅਸੀਂ ਇਹ ਲੋਕਾਂ ਨੂੰ ਕਹਿੰਦੇ ਆ ਔਰ ਬੇਨਤੀ ਕਰਦੇ ਆ ਵੀ ਕੋਸ਼ਿਸ਼ ਕਰੋ ਸਰਕਾਰੀ ਹਸਪਤਾਲ ਆ ਕੇ ਆਪਣਾ ਇਲਾਜ ਕਰਾਓ ਤੇ ਤੁਰੰਤ ਆਪਣੀ ਜੜੀ ਦਵਾਈ ਪਾ ਕੇ ਤੰਦਰੁਸਤ ਹੋ ਜਾਓ ਆਪਣੇ ਘਰਾਂ ਦੀ ਜਿੱਦਾਂ ਕਿ ਸਰਕਾਰ ਦੇ ਮੌਸਮ ਸ਼ੁਰੂ ਹੋ ਗਏ ਮੌਨਸੂਨ ਆ ਗਿਆ ਬਹੁਤ ਸਾਰੇ ਲੋਕਾਂ ਨੂੰ ਦੇਗੂ ਦੀ ਸ਼ਿਕਾਇਤ ਹੋ ਜਾਂਦੀ ਹੈ ਇਸ ਤੋਂ ਬਚਨ ਦੀ ਕੀ ਕਰਨਾ ਚਾਹੀਦਾ ਔਰ ਹਸਪਤਾਲ ਦੀ ਕੀ ਤਿਆਰੀ ਹੈ ਕੁਝ ਹਫ਼ਤੇ ਪਹਿਲਾਂ ਇਹ ਵੈਕਟਰ ਬਾਉਂਡ ਡੀਜ਼ ਹੈਗਾ ਮੱਛਰ ਦੇ ਕਰਕੇ ਫੈਲਦਾ ਵਾ ਉਹਦੇ ਵਾਸਤੇ ਜੜੀਆਂ ਹੱਡੀਆਂ ਟੀਮਾਂ ਨੇ ਸਾਨੂੰ 15 ਬਰੀਡ ਚੈਕਰ ਮਿਲੇ ਨੇ ਡਿਸਟ੍ਰਿਕਟ ਲਾਸਪਰ ਵੱਲੋਂ ਉਸ ਇਲਾਵਾ ਸਾਡੇ ਜਿਹੜੇ ਐਮਪੀਐਸ ਜਿਹੜੇ ਵਰਕਰ ਐਂਡ ਸਾਡੇ ਐਚਆਈਜ਼ ਉਹ ਲਗਾਤਾਰ ਰੋਸਟਰ ਦੇ ਮਦਦਕ ਜਿਹੜੇ ਹੈਗੇ ਆ ਉਹ ਵਿਜ਼ਿਟ ਕਰਦੇ ਨੇ ਹਾਊਸ ਹਾਊਸ ਜਾ ਕੇ ਉੱਥੇ ਲੋਕਾਂ ਨੂੰ ਅਵੇਅਰ ਵੀ ਕਰਦੇ ਨੇ ਜਿੱਥੇ ਕਿਤੇ ਪਾਣੀ ਖੜਾ ਹੋਏ ਖਾਸ ਕਰਕੇ ਫਰੈਸ਼ ਵਾਟਰ ਗਮਲਿਆਂ ਚ ਪੂਲ ਰਾਂਚ ਉਹ 올ਡਰ ਤਾਇਰਾਂਚ ਜਾਂ ਕਿਸੇ ਹੋਰ ਬਰਤਨਾਚ ਠੀਕ ਹੈ ਉਹਨਾਂ ਨੂੰ ਲੋਕਾਂ ਨੂੰ ਵੇਅਰ ਕਰਦੇ ਕਿ ਇਥੇ ਪਾਣੀ ਖੜਾ ਨਹੀਂ ਰਹਿਣ ਦੇਣਾ ਹਰ ਹਫਤੇ ਹਰ ਵੀ ਫ੍ਰਾਈਡੇ ਕੈਂਪੇਨ ਹੁੰਦੀ ਹੈ ਸ਼ੁੱਕਰਵਾਰ ਦੇ ਸ਼ੁੱਕਰਵਾਰ ਦੇ ਚ ਲੋਕਾਂ ਨੂੰ ਅਸੀਂ ਕਹਿੰਨੇ ਆ ਕਿ ਆਪਣੇ ਆਲੇ ਦੁਆਲੇ ਦੇ ਘਰਾਂ ਵਿੱਚ ਵੀ ਉਹ ਸਾਫ ਸਪਾਈ ਦਾ ਆਪਣੇ ਘਰ ਦੀ ਤੇ ਆਲੇ ਦੁਆਲੇ ਦੀ ਸਫਾਈ ਬਾਰੇ ਤੁਸੀਂ ਧਿਆਨ ਰੱਖੋ ਤੇ ਉਸ ਤੋਂ ਇਲਾਵਾ ਜਿਹੜੀ ਹੈਗੀ ਹੈ ਜਿੰਨੇ ਵੀ ਆਪਣੇ ਹਾਈ ਰਿਸਕ ਏਰੀਆ ਹੈਗੇ ਨੇ ਜਿਵੇਂ 8-9 ਹਾਈ ਰਿਸਕ ਏਰੀਆ ਬਟਾਲਾ ਚ ਅਸੀਂ ਫਾਈਂਡ ਆਊਟ ਕੀਤੇ ਨੇ ਉਨ੍ਹਾਂ ਵਿੱਚ ਹਰ ਸ਼ੁੱਕਰਵਾਰ ਜਿਹੜੀ ਹੈਗੀ ਆ ਆਪਣੇ ਰੁਟੀਨ ਤੋਂ ਇਲਾਵਾ ਵੀ ਉੱਥੇ ਜਾ ਕੇ ਆਪਣਾ ਸੈਨੀਟਰੀ ਇਨਸਪੈਕਟਰ ਵੀ ਆਪਣੇ ایਓ ਸਾਹਿਬ ਦੀ ਹੈਲਪ ਦੇ ਨਾਲ ਆਉਂਦੇ ਨੇ ਉਹ ਤੇ ਵਿਜ਼ਿਟ ਕਰਦੇ ਆ ਜਿੱਥੇ ਵੀ ਅਨੂ ਲਾਰਵਾ ਮਿਲਦਾ ਉੱਥੇ ਚਲਾਨ ਵੀ ਕੱਟਦੇ ਆ ਪਿਛਲੇ ਕੈਂਪੇਨ ਦੌਰਾਨ ਜਿਹੜੀ ਹੈਗੀ ਆ ਚਾਰ ਪੰਜ ਚਲਾਨ ਵੀ ਇਹੀ ਕੱਟੇ ਨੇ ਲਾਰਵਾ ਵੀ ਕਾਫੀ ਜਗ੍ਹਾ ਤੋਂ ਹਾਨੂੰ ਮਿਲਿਆ ਸੋ ਇਹ ਕੈਂਪੇਨ ਜਿਹੜੀ ਹੈਗੀ ਆ ਚਾਲੂ ਆ ਤੇ ਜੋ ਤੱਕ ਹਸਪਤਾਲ ਦੀਆਂ ਤਿਆਰੀਆਂ ਦਾ ਸਵਾਲ ਆ ਲੇਕੋ ਇੱਕ ਸਪੈਸ਼ਲ ਵਾਰਡ ਡੈਂਗੋ ਵਾਰਡ ਦੀ ਤਿਆਰ ਆ ਉਹਦੇ 6 ਬੈੱਡਡ ਵਾਰਡ ਆ ਉਹਦੇ ਵਿੱਚ ਸਾਰੀਆਂ ਦਵਾਈਆਂ ਪੂਰਾ ਇਕੁਪਮੈਂਟ ਐਂਡ ਟੈਸਟਿੰਗ ਜਿਹੜੀ ਹੈਗੀ ਆ ਸਾਡੇ ਵੱਲੋਂ ਪੂਰੀ ਤਿਆਰੀ ਉਹਦੇ ਵਾਸਤੇ ਦੇਖੋ ਜਦੋਂ ਜਦੋਂ ਸਭ ਦੇਖਿਓ ਪਲੇਟलेट्स ਘੱਟ ਜਾਂਦੇ ਆ ਉਹਦੇ ਲਈ ਬਲੱਡ ਜਾਂ ਪਲੇਟलेट्स ਵਗੈਰਾ ਜਿੱਥੇ ਨਿੱਕਦੇ ਆ ਹਾਂਜੀ ਹਾਂਜੀ ਸਾਡਾ ਬਲੱਡ ਬੈਂਕ ਜਿਹੜਾ ਹੈਗਾ ਇਹਦੇ ਵਾਸਤੇ ਪੂਰੀ ਇਕੁਪਡ ਹੈਗਾ ਐਂਡ ਕਿਸੇ ਵੀ ਤਰ੍ਹਾਂ ਦੀ ਕੋਈ ਐਸੈਂਡ ਦੀ ਮੈਂਚਿਉਰਿਟੀ ਆਏਗੀ ਤੇ ਉਹਦੇ ਵਾਸਤੇ ਅਸੀਂ ਪੂਰੀ ਤਿਆਰਬਰ ਤਿਆਰ ਆ ਪਿਛਲੇ ਸਾਲ ਜਿਹੜੇ ਹਾਰਲੀ ਲੈਸ ਥੈਨ 15 ਕੇਸਿਸ ਆਏ ਸੀਗੇ ਲੇਕਿਨ ਉਸ ਤੋਂ ਪਿਛਲੇ ਸਾਲ ਜਿਹੜੇ ਇਹ ਕਾਫੀ ਜ਼ਿਆਦਾ ਕੇਸਿਸ ਆਏ ਸੀਗੇ ਹੋਪਫੁਲੀ ਇਸ ਵਾਰ ਵੀ ਅਹੀ ਆਪਣੀਆਂ ਪ੍ਰੀਕਾਸ਼ਨਰੀ ਮੈਜਰਸ ਐਂਡ ਹੋਰ ਜਿਹੜੇ ਹੈਗੇ ਆਪਣੇ ਵੱਲੋਂ ਪੂਰਾ ਬੰਦੋਬਸਤ ਕਰ ਲਿਆ ਤੇ ਅਸੀਂ ਕੋਸ਼ਿਸ਼ ਕਰਾਂਗੇ ਇਸ ਵਾਰ ਵੀ ਪਿਛੀ ਵਾਰ ਦੀ ਤਰ੍ਹਾਂ ਘੱਟ ਤੋਂ ਘੱਟ ਜਿਹੜੇ ਕੇਸਿਸ ਜਿਹੜੇ ਆਉਣ ਤੇ ਜੇ ਕੋਈ ਕੇਸ ਹੁੰਦਾ ਵੀ ਹੈ ਤਾਂ ਉਹਨੂੰ ਟਾਈਮ ਤੇ ਅਸੀਂ ਇਹਦਾ ਇਲਾਜ ਕਰਕੇ ਤੇ ਉਹਨੂੰ ਸੇਵ ਜਾਪ ਕਰਨ ਦੀ ਕੋਸ਼ਿਸ਼ ਕਰਾਂਗੇ ਥੈਂਕ ਯੂ ਟਾਈਮਸ ਨਾਓ ਪੰਜਾਬ